ਸਾਨ੍ਹ ਭਲਵਾਨ ਤੇ ਪੁੱਤ ਇੱਕੋ ਹੀ ਪਲਦਾ।
ਠੀਕ ਹੈ।
ਬਾਬਾ ਜੀ, ਹੈਗੀ ਹੈ 15,000 ਦੀ ਪੱਠ।
ਇਹਨੂੰ ਭਾਈ ਨੂੰ 13,000 ਚ ਦੇ ਰਹੇ, ਹਜੇ ਵੀ ਮੇਰੇ ਨਖਰੇ ਕਰਦਾ।
ਨਹੀਂ, ਜਿਹੜੇ ਬੰਦੇ ਕਹਿੰਦੇ ਬੱਕਰੀਆਂ ਲੈਣੀਆਂ ਜੀ, ਚੰਗੇ ਪੈਸੇ ਲਾਉਣੇ ਆ, ਮਿਲ ਸਕਦੀਆਂ। ਮੁੱਲਾਪੁਰ ਦੀ ਮੰਡੀ ਤੇ 45,000 ਰੁਪਇਆ ਨਜ਼ੀਰ ਖਾਨ ਨੇ ਲਾਇਆ ਸੀ।
ਅੱਛਾ ਜੀ।
ਤੇ ਇਹ ਉਦੋਂ ਮੇਰੇ ਖਿਆਲ 1.5 ਲੱਖ ਮੰਗਦੇ ਸੀਗੇ।
ਉਹ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਸੀ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ, ਸ਼ਨੀਵਾਰ ਨੂੰ ਲੱਗਦੀ ਹੈ। ਤੁਹਾਨੂੰ ਨੋਟ ਕਰਾ ਦਈਏ, ਮੰਡੀ ਦੇ ਓਨਰ ਬਾਬਾ ਸੁਰਿੰਦਰ ਸਿੰਘ ਜੀ ਖਾਲਸਾ ਮੌਜੂਦ ਨੇਗੇ।
ਆ ਜਾ, ਆ ਜਾ, ਉੱਠ ਕੇ ਭੱਜ ਕੇ ਛੇਤੀ ਕਰ।
ਠੀਕ ਹੈ, ਮੰਡੀ 'ਚ ਗੱਲਬਾਤ ਕਰੀਏ ਆਪਾਂ ਵੀ ਬੜਾ ਕੁਛ ਆਉਂਦਾਗਾ, ਬੱਕਰੇ ਬੱਕਰੀਆਂ ਹੋਰ ਬਹੁਤ ਸਾਰੇ ਜਾਨਵਰ ਵੀ ਵੇਚਣੇ ਆ ਜਾਂਦੇ ਹੈਗੇ, ਬਹੁਤ ਤਾਦਾਦ ਦੇ ਵਿੱਚ ਵਿਕਦੇ ਨੇਗੇ। ਜ਼ਿਆਦਾ ਗੱਲਬਾਤ ਆਪਾਂ ਬਾਬਾ ਜੀ ਨਾਲ ਕਰਾਂਗੇ ਅਤੇ ਮੰਡੀ ਦਾ ਗੇੜਾ ਕੱਢ ਕੇ ਦਿਖਾਉਣਗੇ ਤੁਹਾਨੂੰ ਵੀ ਕੀ ਕੀ ਚੀਜ਼ ਹੈ ਤੇ ਕੀ ਪ੍ਰੋਗਰਾਮ, ਕੀ ਪ੍ਰਬੰਧ ਨੇ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਦੱਸੋਗੇ ਮੰਡੀ ਬਾਬਤ ਅੱਜ ਆਪਾਂ ਨੇ ਵੀ ਕੀ ਕੀ ਚੱਲ ਰਿਹਾ, ਜਿਵੇਂ ਹੁਣ ਠੰਡ ਦੀ ਰੁੱਤ ਆ ਗਈ, ਲੋਹੜੀ ਦਾ ਟਾਈਮ ਆ ਜਾਂ ਜਿਵੇਂ ਵੀ।
ਲੋਹੜੀ ਦਾ ਟਾਈਮ ਆ ਜੀ, ਬੱਕਰਿਆਂ ਦੀ ਬਹੁਤ ਗਾਹਕੀ ਆ। ਬੱਕਰੇ ਬਹੁਤ ਵਧੀਆ ਪਲੇ ਹੋਏ ਬੱਕਰੇ ਆ ਰਹੇ ਆ। ਤੁਸੀਂ ਦੇਖ ਸਕਦੇ ਹੋ ਵੀ ਖੱਸੀ ਬੱਕਰੇ ਤੇ ਆਂਡੂ ਬੱਕਰੇ ਬਹੁਤ ਆ ਰਹੇ ਨੇ ਤੇ ਵਿਕ ਵੀ ਰਹੇ ਨੇ। ਤੇ ਈਦ ਵਾਸਤੇ ਵੀ ਜਿਨ੍ਹਾਂ ਵੀਰਾਂ ਨੇ, ਜਿਹੜੇ ਸਾਡੇ ਵੀਰ ਰਾਜਸਥਾਨ ਦੇ ਜਾਂ ਯੂਪੀ ਦੇ ਈਦ ਵਾਸਤੇ ਬੱਕਰੇ ਭਾਲਦੇ ਆ, ਉਹਨਾਂ ਨੇ ਘਰ ਦੇ ਵਿੱਚ ਸਾਂਭਣੇ ਆ, ਉਹ ਵੀ ਮੁੱਲਾਪੁਰ ਦੀ ਮੰਡੀ ਤੋਂ ਲਿਜਾ ਸਕਦੇ ਆ। ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ। ਪੂਰੇ ਵਧੀਆ ਕਲਰ ਬੱਕਰੇ ਇੱਥੋਂ ਤੁਸੀਂ ਲਿਜਾ ਸਕਦੇ ਹੋ।
ਹਾਂ, ਦਿਖਾਈ ਚੱਲੋ ਜੀ ਨਾਲ ਦੀ ਨਾਲ ਵੀ ਕਿਆ ਆਪਣੀ ਮੰਡੀ ਦੇ ਵਿੱਚ।
ਆ ਜਾਓ ਜੀ।
ਠੀਕ ਹੈ,
ਬਾਕੀ ਹਰ ਤਰ੍ਹਾਂ ਦਾ ਮਾਲ ਆਉਂਦਾ ਜੀ, ਦੇਸੀ ਬੱਕਰੀਆਂ, ਬੀਟਲ ਬੱਕਰੀਆਂ, ਹਰੇਕ ਤਰ੍ਹਾਂ ਦਾ ਮਾਲ ਆਉਂਦਾ, ਜਿਹੋ ਜਿਹਾ ਵੀ।
ਮਾਲ ਹਰ ਇੱਕ ਤਰ੍ਹਾਂ ਦਾ ਆ ਜਾਂਦਾ ਜੀ।
ਹਾਂਜੀ, ਹਰ ਤਰ੍ਹਾਂ ਦਾ ਆਉਂਦਾ ਜੀ। ਮੁਰਗੇ, ਮੁਰਗੀਆਂ, ਬੱਕਰੀਆਂ ਤੁਸੀਂ ਦੇਖ ਸਕਦੇ ਹੋ, ਹਰੇਕ ਪ੍ਰਕਾਰ ਦੀਆਂ ਖੜੀਆਂ, ਖੁਰਨੀਆਂ, ਨੀਰਾ, ਮੁਰਗੇ, ਮੁਰਗੀਆਂ, ਜੋ ਕਿਸੇ ਨੂੰ ਚਾਹੀਦਾ। ਜਿੱਦਾਂ ਦੇਖੋ ਬੱਕਰੇ ਬੱਕਰੇ ਖੜੇ ਨੇ, ਜਿਹੋ ਜਿਹਾ ਵੀ ਅਗਲੇ ਨੂੰ ਚਾਹੀਦਾ ਵਾ, ਮੂਹਰੇ ਦਿਨ ਸੌ ਆਉਂਦੇ ਆ, ਉਹ ਲਿਜਾ ਸਕਦੇ ਨੇ।
ਮਾੜਾ ਜਿਹਾ ਮੁੱਲ ਪੁੱਛੋ ਜੀ ਇਹਨਾਂ ਤੋਂ, ਕਿਆ ਕਹਿੰਦੇ ਨੇ ਮੁੰਡੇ।
ਬਾਈ ਜੀ, ਆਹ ਬੱਕਰੇ ਦਾ ਕੀ ਮੁੱਲ ਕਰਦੇ ਹੋ? 40,000 ਰੁਪਇਆ ਮੰਗਦੇ ਆ ਜੀ ਬੱਕਰੇ ਦਾ।
ਦੰਦਾਂ ਦਾ ਕਿਵੇਂ ਵੀਰੇ?
6 ਦੰਦ ਆ ਜੀ। ਬਾਕੀ ਆਹ ਦੇਖ ਸਕਦੇ ਹੋ ਤੁਸੀਂ ਛੋਟੇ ਬੱਚੇ।
ਇਹ ਵੀ ਸੀਜ਼ਨ ਆਇਆ ਜੀ ਬਾਬਾ ਜੀ ਬੱਕਰਿਆਂ ਦਾ ਵੀ।
ਹਾਂਜੀ, ਬੱਕਰਿਆਂ ਦਾ ਸੀਜ਼ਨ ਆ ਜੀ, ਹੁਣ ਠੰਡ ਚੱਲ ਪਈ ਆ ਜੀ। ਦੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ ਜੀ, ਆਹ ਬੱਕਰੇ ਦੇਖ ਲਓ ਗੱਡੀ ਦੇ ਵਿੱਚ ਖੜੇ ਨੇ। ਆਹ ਬਰੀਡਿੰਗ ਵਾਸਤੇ ਜੇ ਕਿਸੇ ਨੇ ਰੱਖਣਾ ਘਰੇ ਜੀ ਬੱਚਾ, ਵਧੀਆ ਚੱਪਾ ਸਿੰਗਾਂ ਦਾ, ਖੀਰਾ ਬੱਚਾ ਹਜੇ। ਹਾਂਜੀ,
ਕਿੰਨੇ ਕੁ ਮਹੀਨਿਆਂ ਦਾ ਹੋ ਸਕਦਾ ਜੀ?
ਇਹ ਦੇਖੋ ਜੀ, ਸਾਲ ਖੰਡ ਦੇ ਨੇੜੇ ਤੇੜੇ ਦਾ ਹੋਊਗਾ ਜੀ ਇਹ।
11 ਮਹੀਨਿਆਂ ਦਾ ਜੀ।
ਹਾਂਜੀ।
ਬਾਬਾ ਜੀ ਬੱਕਰਾ ਪਾਲਣ ਵਾਸਤੇ ਫਿਰ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ, ਕੀ ਚਾਰਿਆ ਹੋਵੇ?
ਤਰਸੇਮ ਸਿੰਘ ਜੀ, ਮੈਂ ਗੱਲਾਂ ਕਈ ਕਹਿੰਦੇ ਜੀ ਬਾਬੇ ਦੀ ਵੀਡੀਓ ਲੰਮੀ ਹੋ ਜਾਂਦੀ ਆ।
ਹਾਂ, ਤਾਂ ਹੀ ਮੈਂ ਕਿਹਾ ਮੈਂ ਕੋਈ।
ਸਾਨ੍ਹ ਭਲਵਾਨ ਤੇ ਪੁੱਤ ਇੱਕੋ ਹੀ ਪਲਦਾ।
ਠੀਕ ਹੈ।
ਤੇ ਨਾ ਪੁਰਾਣੇ ਬਜ਼ੁਰਗ ਨਾਲ ਕਿਸੇ ਨੂੰ ਰਾਇ ਕਰੀਏ ਨਾ, ਮੇਰੇ ਮਿੱਤਰ ਬੇਲੀ ਸੀਗੇ ਘਲੋਟੀ ਤੋਂ, ਉਹਨਾਂ ਦੇ ਬਲਦ ਭੱਜਦੇ ਹੁੰਦੇ ਸੀਗੇ।
ਹਾਂ।
ਉਹਨਾਂ ਦਾ ਪੁੱਤਰ ਭਲਵਾਨੀ ਕਰਨ ਲੱਗ ਗਿਆ, ਉਸ ਤੋਂ ਬਾਅਦ ਕਬੱਡੀ ਖੇਡਣ ਲੱਗ ਗਿਆ, ਬਹੁਤ ਨੈਸ਼ਨਲ ਪੱਧਰ ਤੱਕ ਉਹਨੇ ਕਬੱਡੀ, ਉਸ ਤੋਂ ਬਾਅਦ ਹਾਈ ਲੈਵਲ ਤੱਕ ਵੀ ਉਹ ਪਹੁੰਚਿਆ। ਉਹਦੇ ਬਾਪ ਨੇ ਸਾਨੂੰ ਫੋਨ ਕਰਕੇ ਕਹਿਤਾ, ਕਹਿੰਦਾ ਜੀ ਆਹ ਬਲਦ ਲੈ ਜਾਓ ਖੋਲ ਕੇ। ਤੇ ਉਹ ਕਾਫੀ ਟਾਈਮ ਦੀ ਗੱਲ ਆ, ਅੱਜ ਤੋਂ 15-16 ਸਾਲ ਦੀ। ਮੈਂ ਉਹਨਾਂ ਦੇ ਘਰੋਂ ਬਹਿੜਾ ਲਿਆਇਆ ਖੋਲ ਕੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਬਹਿੜਾ ਕਾਹਤੇ ਵੇਚਦੇ ਹੋ? ਕਹਿੰਦਾ ਯਾਰ ਸਾਹਨ ਇੱਕੋ ਹੀ ਪਲਦਾ। ਕਹਿੰਦਾ ਹੁਣ ਮੇਰਾ ਪੁੱਤ ਕਬੱਡੀ ਖੇਡਣ ਲੱਗ ਗਿਆ, ਕਹਿੰਦਾ ਹੁਣ ਮੇਰੇ ਤੋਂ ਬਲਦ ਨਹੀਂ ਪਾਲਣੇ।
ਅੱਛਾ।
ਹਾਂਜੀ, ਇਹ ਪਾਲਣੇ ਕਹਿਣਾ ਸੌਖਾ ਤੇ ਪਾਲਣੇ ਬਹੁਤ ਔਖੇ ਆ।
ਅਗਲਾ ਕਹਿ ਦੇ ਦਿੰਦਾ ਜੀ ਅਸੀਂ ਬੱਕਰੀਆਂ ਰੱਖ ਲਈਆਂ। ਕਈ ਵੀਰ ਇੱਥੇ ਆ ਕੇ ਕਹਿੰਦੇ ਆ ਜੀ, ਐਵੇਂ ਕਹੀ ਜਾਂਦੇ ਆ ਜੀ ATM ਆ, ਚੱਲਦਾ ਫਿਰਦਾ ATM ਆ। ਵੀਰੇ ਜਿਹੜਾ ਇਹਨਾਂ ਦੇ ਵਿੱਚ ਫਿਰੂਗਾ ਉਹਦੇ ਲਈ ATM ਆ। ਜਿਹੜਾ ਇਹਨਾਂ ਨੂੰ ਲਿਜਾ ਕੇ ਕੀਲੇ ਤੇ ਬੰਨ੍ਹ ਕੇ ਕਹੂ ਵੀ ਮੈਂ ਨਾਨਕੇ ਜਾਇਆ ਵਾਂ, ਮੈਂ ਠੇਕੇ ਤੇ ਜਾਇਆ ਵਾਂ, ਮੈਂ ਪਊਆ ਲਿਆਵਾਂ, ਅਧੀਆ ਲਿਆਵਾਂ ਤੇ ਮੈਂ ਪੀ ਕੇ ਪੈ ਜਾਵਾਂ ਤੇ ਸੀਰੀ ਇਹਨਾਂ ਨੂੰ ਪੱਠੇ ਪਾ ਦੂਗਾ, ਤੇ ਉਹਨਾਂ ਲਈ ਤਾਂ ਇਹ ਖਤਰੇ ਦੀ ਨਿਸ਼ਾਨੀ ਆ।
ਉਹ ਨਹੀਂ ਕਾਮਯਾਬ ਹੁੰਦੇ।
ਉਹ ਨਹੀਂ ਕਾਮਯਾਬ, ਲਿਖਾ ਲੈਣ ਚਾਹੇ ਕਾਗਜ਼ ਤੇ, ਉਹ ਬੰਦਾ ਨਹੀਂ ਕਾਮਯਾਬ ਹੋਊਗਾ। ਬੱਕਰੀ ਤੇ ਫਸਲ ਇਹ ਮਾਲਕ ਨੂੰ ਵਿੱਚ ਭਾਲਦੇ ਆ।
ਠੀਕ ਹੈ ਜੀ।
ਬੱਕਰੀ ਹੈ, ਇਹਨੂੰ ਤੁਸੀਂ ਡੇਲੀ ਹੱਥ ਫੇਰੀ ਚੱਲੋ, ਬੱਕਰੀ ਨੂੰ ਖੁੱਲੀ ਛੱਡ ਦਿਓ, ਉਹਨੂੰ ਕੁਛ ਨਾ ਪਾਇਓ, ਗੇੜਾ ਕਢਾ ਲਿਆ ਉਹ ਹੱਥ ਨੂੰ ਸਵੇਰ ਘੰਟਾ ਸਵੇਰੇ ਘੰਟਾ ਸ਼ਾਮ ਨੂੰ, ਬੱਕਰੀ ਨੇ ਆਪੇ ਹੀ ਰੱਜੇ ਆਉਣਾ ਬਾਹਰੋਂ। ਪਰ ਜੇ ਤੁਸੀਂ ਕਹੋਗੇ ਵੀ ਇਹਨੂੰ ਲਿਆ ਕੇ ਡਾਹਣੀ ਇੱਕ ਸਾਈਡ ਤੇ, ਇੱਕ ਡਾਹਣੀ ਨੇ ਇਹਨੂੰ ਸਬਰ ਨਹੀਂ ਆਉਣਾ, ਇੱਕ ਡਾਹਣੀ ਤਾਂ ਇਹਦੇ ਲਈ ਕੱਖ ਵੀ ਹੈ ਨਹੀਂ। ਇਸ ਲਈ ਆ ਵੀ ਜਿਹੜਾ ਬੰਦਾ ਵੀ ਰੱਖਦਾ ਵਾ, ਦਿਲੋਂ ਰੱਖੋ ਇਹਨਾਂ ਨੂੰ, ਦਿਲੋਂ ਰੱਖ ਕੇ ਇਹਨਾਂ ਦੀ ਪਰਵਰਿਸ਼ ਕਰੋ। ਬਾਕੀ ਥੋੜ੍ਹਾ ਜਿਹਾ ਨਸਲ ਸੰਭਾਲਣ ਤੇ ਬੰਦਿਆਂ ਨੂੰ ਬੇਨਤੀ ਆ ਸਾਰੇ ਵੀਰਾਂ ਨੂੰ ਕਿ ਨਸਲ ਨਾ ਗਵਾਵੋ, ਨਸਲ ਬਹੁਤ ਘਟਦੀ ਜਾਂਦੀ ਆ। ਪੈਸੇ ਦੇ ਲਾਲਚ ਨੂੰ ਅਸੀਂ ਨਸਲ ਵੇਚ ਦਿੰਦੇ ਆ, ਨਸਲ ਜ਼ਰੂਰੀ ਸਾਂਭਣੀ ਆ। ਤੇ ਪੱਠਾ ਤਿਆਰ ਕਰੋ, ਪਹਿਲਾਂ ਪੱਠਾ ਤਿਆਰ ਕਰਕੇ ਫਿਰ ਵੇਚੋ, ਬਾਅਦ ਦੇ ਵਿੱਚ ਬੱਕਰੀਆਂ ਜਿਹਨੇ ਵੇਚਣੀਆਂ। ਜਿੱਦਾਂ ਦੇਖੋ ਤੁਸੀਂ ਆ ਪੱਠਾਂ ਖੜੀਆਂ, ਬੇਸ਼ੱਕ ਦੀ ਇਹਦਾ ਕਲਰ ਹੋਰ ਆ, ਪੱਠ ਵਧੀਆ ਵਾ, ਕੁਆਲਿਟੀ ਦੇ ਵਿੱਚ ਆ, ਪੱਠ ਸੋਹਣੀ ਆ, ਠੀਕ ਹੈ ਕਿ ਨਹੀਂ ਜੀ? ਤੇ ਵਧੀਆ ਪੱਠਾਂ ਨੇ। ਸੂਈ ਹੋਈ ਆ ਜੀ ਇਹ? ਆਹ ਦੋ ਬੱਚੇ ਆ ਜੀ ਇਹਦੇ ਮਗਰ। ਹਰੇਕ ਕੀ ਮੁੱਲ ਕਰਦੇ ਹੋ ਜੀ ਇਹਦਾ? ਦੋ ਪੱਠਾਂ ਜੀ ਮਗਰ 40,000 ਮੁੱਲ ਕਰਦੇ ਆ ਜੀ।
ਜੀ। ਆਹ ਦੋ ਬੱਚੇ ਆਏ।
ਤੇ ਹਾਂਜੀ, ਆਹ ਦੋ ਬੱਚੇ ਨੇ ਜੀ।
ਠੀਕ, ਬੱਚੇ ਵੀ ਪਲੇ ਹੋਏ ਆ, ਪਰ ਮੁੱਲ ਥੋੜਾ ਜਿਹਾ ਟਾਈਟ ਹੈ।
ਹਾਂਜੀ ਹਾਂਜੀ, ਆ ਜਾਓ ਤੁਹਾਨੂੰ ਹੋਰ ਵੀ ਦਿਖਾ ਦਿੰਨੇ ਆ।
ਤੇ ਲੰਗਰ ਬਾਰੇ ਵੀ ਬੋਲੋ ਜੀ।
ਬਾਕੀ ਸ਼ਿੰਗਾਰ ਬੱਕਰੀਆਂ ਦਾ, ਦਾਅ, ਕੁੰਡੀਆਂ, ਜਿਹੋ ਜਿਹੇ ਵੀ ਮਰਜ਼ੀ, ਕੈਂਚੀਆਂ, ਜੋ ਤੁਹਾਨੂੰ ਚਾਹੀਦਾ ਮਿਲ ਸਕਦਾ। ਬਾਕੀ ਆਪਣੇ ਕੋਲੇ ਇਹ ਵੀਰ ਆਉਂਦੇ ਆ ਜੀ ਹਾਜ਼ਮੇ ਵਾਲੇ ਚੂਰਨ ਲੈ ਕੇ ਜਾਂ ਕੋਈ ਹੋਰ ਦਵਾਈ ਬੂਟੀ ਲੈ ਕੇ।
ਅੱਖਾਂ ਵਾਲੀ ਦਵਾਈ ਆ, ਗੋਡਿਆਂ ਵਾਲੀ ਦਵਾਈ ਆ, ਬਹੁਤ ਗਰੰਟੀ ਵਾਲੀ ਆ ਜੀ, ਗੋਡੇ ਵਾਲੀ ਦਵਾਈ।
ਠੀਕ ਹੈ ਜੀ।
ਆਪਾਂ ਨਹੀਂ ਕਹਿੰਦੇ ਮਹੀਨੇ ਦੀ ਲੈ ਕੇ ਜਾਓ, ਸਿਰਫ ਹਫਤੇ ਦੀ ਲੈ ਕੇ ਜਾਓ, ਅਗਲਾ ਹਫਤਾ ਰਿਜ਼ਲਟ ਦੇਵੋਗੇ ਤੁਸੀਂ।
ਆਓ ਜੀ, ਆਹ ਦੇਖੋ ਦੋਸਤੋ, ਬਹੁਤ ਸਾਰਾ ਕੁਛ ਹੈਗਾ ਯਾਨੀ ਕਿ ਮੰਡੀ ਦੇ ਵਿੱਚ ਵਿਕਣ ਨੂੰ। ਬਾਬਾ ਜੀ ਦਾ ਮੈਂ ਚਲੋ ਗੇੜਾ ਕਢਾਉਣ ਵਾਸਤੇ ਲਿਆਂਦੇ ਸੀਗੇ। ਲੰਗਰ ਦਾ ਪੂਰਾ ਪ੍ਰਬੰਧ, ਜਿਵੇਂ ਇੱਧਰਲੇ ਬੰਨੇ ਲੰਗਰ ਹੈਗਾ। ਬਾਬਾ ਜੀ, ਲੰਗਰ ਕਿੰਨਾ ਟਾਈਮ ਚੱਲਦਾ ਗਾ?
ਲੰਗਰ ਜਦੋਂ ਤੱਕ ਮੰਡੀ ਰਹਿਣੀ ਹੈ ਜੀ, ਬੀਬੀਆਂ ਨਾਲ ਦੀ ਨਾਲ ਲਾਈ ਜਾਂਦੀਆਂ ਨੇ, ਨਾਲ ਦੀ ਨਾਲ ਪੱਕੀ ਜਾਂਦਾ, ਨਾਲ ਦੀ ਨਾਲ ਛਕੀ ਜਾਂਦੀ ਆ ਵਾ।
ਅਖੀਰ ਤੱਕ। ਚਾਹ ਦਾ ਵੀ ਲੰਗਰ ਅਖੀਰ ਤੱਕ ਚੱਲਦਾ ਜੀ,
ਬਸ 4 ਵਜੇ 4:30 ਵਜੇ ਤੱਕ ਲੰਗਰ ਚੱਲੀ ਜਾਣਾ ਜੀ।
ਯਾਨੀ ਕਿ ਸਮੇਂ ਤੱਕ ਰਹਿੰਦਾ ਗਾ।
ਹਾਂਜੀ ਹਾਂ, ਸ਼ਾਮ ਤਾਈਂ ਲੰਗਰ ਚੱਲੀ ਜਾਣਾ ਵਾ।
ਸਹੀ ਆ, ਲੰਗਰ ਦਾ ਪ੍ਰਬੰਧ ਪੂਰਾ ਹੁੰਦਾ ਰਹਿੰਦਾ ਜੀ, ਕੋਈ ਐ ਨਹੀਂ ਹੈਗਾ ਕਦੇ ਲੰਗਰ ਥੋੜਨ ਦੀ ਵੀ ਨੌਬਤ ਨਹੀਂ ਆਏਗੀ ਇਸ ਮੰਡੀ ਤੇ, ਇਹ ਗੱਲ।
ਇਹ ਸਾਡੇ ਸੇਵਾਦਾਰ ਆ ਜੀ, ਚਲਾਈ ਜਾਂਦੇ ਆ ਇਹ, ਨਾਲ ਦੀ ਨਾਲ ਚੱਲੀ ਜਾਂਦਾ ਜੀ।
ਤੇ ਆ ਜਾਓ ਮੁਰਗੇ ਬੱਕਰੇ। ਬਾਈ ਬੱਕਰੇ ਕੀ ਰੇਟ ਨੇਗੇ
ਬਾਬਾ ਫਿਰਦਾ ਮੈਂ ਨਹੀਂ ਤਾਂ ਬਾਬਾ ਜੀ ਤੋਂ ਕਹਾ ਦੇ।
ਹਾਂਜੀ ਮਹਾਰਾਜ।
ਬਾਬਾ ਜਿਹੜੀ ਆ ਕਾਲੀ ਪੱਠ ਆ ਕਿੰਨੇ ਦੀ ਹੋਊਗੀ ਜੀ?
ਹਾਂਜੀ,
ਬਸ ਦੀਨ ਮਾਨ ਸਹੀ ਦੱਸਿਓ, ਵਜਨ ਨਾਲ ਚਾਹੇ ਕਾਟੂ ਸਾਹਿਬ ਬਾਬਾ ਦੱਸ ਦੂ ਵੀ ਕੀ ਚੀਜ਼ ਆ ਇਹ।
ਵਜਨ ਨਾਲ?
ਪੱਠ ਕਹਿ ਦਿੰਦਾ ਇਹ
ਛੇ ਦੰਦ ਪੱਠਾ ਬਾਬਾ ਜੀ। ਬਾਈ ਖੋਲ ਮਾੜੀ ਇੱਧਰ ਨੂੰ ਕਰੀ ਪੱਠ।
ਬੱਚਾ ਹੈਗਾ ਇਹਦਾ?
ਨਹੀਂ ਬਾਬਾ ਜੀ, ਬੱਚਾ ਨਹੀਂ ਹੈਗਾ, ਉਹੀ ਪੱਠਾ ਬਾਬਾ ਜੀ।
ਬੱਚਾ ਮਰ ਗਿਆ ਹੈ।
ਆ ਦੇਖੋ ਲਓ ਜੀ, ਨਗੀਨੇ ਵਰਗੀ ਪੱਠ ਹੈ।
ਨਹੀਂ, ਪੱਠ ਬਹੁਤ ਸੋਹਣੀ ਹੈ ਜੀ, ਹਾਈਟ ਵੀ ਹੈਗੀ ਪੱਠ ਦੀ।
ਹਾਂ ਜੀ,
ਜੇ ਪੱਠ ਬਾਬਾ ਜੀ ਬੱਚਾ ਹੁੰਦਾ ਇਹਦਾ ਤਾਂ ਚਲੋ ਆਪਾਂ ਕੋਈ ਲਾਗ ਨਹੀਂ ਕਰਦੇ, ਪੱਠ ਇਹ 18 ਤੋਂ 20 ਹਜ਼ਾਰ ਦੀ ਸੀ। ਤੇ ਹੁਣ ਬੱਚੇ ਦਾ ਘਟਾ ਲਓ ਤੁਸੀਂ, ਗਾਹਾਂ ਵਾਲੇ ਸੂਏ ਦਊਗੀ ਵਿਚਾਰੀ ਬੱਚਾ।
ਹਾਂ ਜੀ,
ਬੱਚੇ ਵੈਸੇ ਵੀ ਐਤਕੀ ਠੰਡ ਕਰਕੇ ਨੁਕਸਾਨੇ ਗਏ ਬਹੁਤ ਜ਼ਿਆਦੇ, ਬਹੁਤ ਨੁਕਸਾਨ ਹੋਇਆ ਬੱਚਿਆਂ ਦਾ।
ਉਹ ਨੁਕਸਾਨ ਨਹੀਂ, ਠੰਡ ਨਜਾਇਜ਼ ਆ।
ਹਾਂਜੀ ਹਾਂ, ਹੁਣ ਇਸ ਵਕਤ ਬਾਬਾ ਜੀ ਹੈਗੀ ਹੈ 15,000 ਦੀ ਪੱਠ।
ਇਹਨੂੰ ਭਾਈ ਨੂੰ 13,000 ਚ ਦੇ ਰਿਹਾ, ਹਜੇ ਵੀ ਮੇਰੇ ਨਖਰੇ ਕਰਦਾ ਜੀ।
ਨਹੀਂ, 15 ਦੀ ਹੈਗੀ ਹੈ ਜੀ। ਜੇ ਤੁਹਾਨੂੰ 13 ਦੀ ਦੇ ਰਿਹਾ ਤਾਂ ਬਹੁਤ ਵਧੀਆ, ਮਾੜੀ ਨਹੀਂ ਹੈ, ਮਾੜੀ ਨਹੀਂ ਹੈਗੀ ਪੱਠ।
ਮੈਂ ਹਲੇ ਵੀ ਜਗ੍ਹਾ ਨਖਰੇ ਕਰਦਾ, ਮੈਂ ਇਹਨੂੰ ਭਾਈ ਸਮਝ ਕੇ ਦਿੰਦਾ ਆਪਦਾ, ਮੇਰਾ ਭਾਈ ਆ ਇਹ। ਇਹ ਮੇਰੇ ਨਾਲ ਉਹ ਕਰਨ ਲੱਗ ਗਿਆ ਕੇ।
ਉਹ ਮੈਂ ਥੋੜੀ ਲੈਣੀ, ਉਹਨੂੰ ਦੇਣੀ ਆ।
ਆਹ ਦੇਖੋ ਜੀ ਬੱਕਰੀਆਂ, ਵੱਡੀ ਹਾਈਟ ਦੀਆਂ ਬੱਕਰੀਆਂ। ਜਿਹੜੇ ਬੰਦੇ ਕਹਿੰਦੇ ਬੱਕਰੀਆਂ ਲੈਣੀਆਂ ਜੀ, ਚੰਗੇ ਪੈਸੇ ਲਾਉਣੇ ਆ, ਮਿਲ ਸਕਦੀਆਂ।
ਹੂੰ
ਮੁੱਲਾਪੁਰ ਦੀ ਮੰਡੀ ਤੇ ਪਹੁੰਚੋ, ਜਿਹੋ ਜਿਹੀ ਮਰਜ਼ੀ ਬੱਕਰੀ ਲਓ। 37-38 ਇੰਚ ਹਾਈਟ ਦੀ ਬੱਕਰੀਆਂ ਮੰਡੀ ਤੇ ਆਮ ਨਾਰਮਲ ਆਉਂਦੀਆਂ ਨੇ।
ਇੱਧਰ ਕਰੋ ਜੀ, ਸੂਣ ਵਾਲੀਆਂ ਹੋਣਗੀਆਂ ਜੀ ਦੋਵੇਂ?
ਗੱਭਣ ਨਹੀਂ ਬੱਕਰੀ।
ਗੱਬੜਾਂ ਨੇ ਬੱਕਰੀਆਂ ਦੋਨੇ, ਬਾਕੀ ਛੋਟੇ ਮੁੱਲ ਵਾਲੀਆਂ ਵੀ ਖੜੀਆਂ, ਤੇ ਜਿਹੋ ਜਿਹਾ ਮਰਜ਼ੀ ਮਾਲ ਤੁਸੀਂ ਲੈ ਸਕਦੇ ਹੋ।
ਇਹ ਕਿੰਨੇ ਦੀਆਂ ਵੇਚਤੀਆਂ ਬਈ?
ਇਹਦਾ ਬਾਬਾ ਜੀ ਨੂੰ ਸੇਵਾ ਲੈ ਕੇ ਬਸ ਉਹ ਬਾਬਾ ਜੀ ਆਪਣੇ ਮਿਲ ਗਿਲ ਵਾਲੇ ਬੰਦੇ ਨੇ, ਲੁਧਿਆਣੇ ਪ੍ਰਧਾਨ ਜੀ।
ਇਹ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਚੱਲੀਆਂ ਜੀ ਇਹ ਲੁਧਿਆਣੇ,
ਚਲੋ ਉੱਥੇ ਚੱਲੀਆਂ ਨੇ ਬਸ ਉਹਨਾਂ ਨੂੰ। ਹਾਂਜੀ ਹਾਂ,
ਠੀਕ ਹੈ, ਸੇਵਾ
ਜੋੜੀ ਬੱਕਰੀਆਂ ਦੀ।
ਉਹ ਸਾਡੇ ਐ ਹਾਂ,
ਤੇ ਵਿਕ ਗਈਆਂ।
ਹਾਂਜੀ,
ਠੀਕ ਹੈ।
ਸਾਡਾ ਉਹਨਾਂ ਨਾਲ ਬਹੁਤ ਪਿਆਰ
ਆਹ ਬੱਕਰਾ ਕਿਹਦਾ ਜੀ? ਲਿਆਕਤ ਅਲੀ ਆਪਣਾ ਜੀ ਇਹ?
ਜੀ। ਆਪਣਾ ਜੀ, ਆਪਣਾ ਜੀ।
ਇਹ ਘੂਰ ਦਾ ਬੜਾ ਨੇੜੇ ਹੀ ਲੱਗਣ ਦਿੰਦਾ ਇਹ।
ਬਸ ਉਹ ਪਹਿਲਾਂ ਕਰਦਾ ਸੀ, ਹੁਣ ਨਹੀਂ ਕਹਿੰਦਾ ਕੁਛ।
ਅੱਛਾ, ਗੁਲਾਬੀ ਚਮੜੀ ਚ ਹੈ ਜੀ।
ਹਾਂਜੀ, ਉਹੀ ਕਰਦਾ। ਹਾਂਜੀ ਹਾਂ, ਗੁਲਾਬੀ ਚਮੜੀ।
ਕੀ ਮੁੱਲ ਕਰਦੇ ਹੋ ਇਹਦਾ?
ਇਹਦਾ 1.5 ਲੱਖ ਰੁਪਏ ਮੁੱਲ ਕੀਤਾ ਬਾਬਾ ਜੀ।
ਲਓ ਜੀ, ਦੇਖ ਸਕਦੇ ਹੋ।
ਦੋ ਦੰਦ, ਦੋ ਦੰਦ।
ਕਹਿ ਦੰਦ ਆ ਜੀ।
ਉਹ ਇਹ ਕੋਈ ਗੱਲ ਨਹੀਂ, ਉਹ ਇੱਥੇ ਇਹ ਮੰਡੀ ਹੋਰ ਆ ਗਈ, ਰੋਜ਼ ਦਾ ਤਾਂ ਹੁੰਦਾ।
ਮੁੱਲਾਪੁਰ ਦੀ ਮੰਡੀ ਤੇ ਵੀਰੇ ਚੰਗੇ ਰੁਪਈਏ ਵੱਟ ਹੁੰਦੇ ਨੇ।
ਹਾਂ,
ਤੇ ਦੋ ਦੰਦ ਬੱਚਾ ਜੀ, ਤਕਰੀਬਨ ਹੈਗਾ 41-42 ਇੰਚ ਹਾਈਟ ਹੈਗੀ ਆ,
ਇਹ 42 ਇੰਚ ਮਿਲਿਆ ਥਾ ਬਾਬਾ ਜੀ।
42 ਇੰਚ ਹੈਗੀ ਲਗਭਗ। ਵਧੀਆ ਬੱਚਾ, ਗੁਲਾਬੀ ਚਮੜੀ ਚ ਆ। ਇਹ ਨਹੀਂ ਵੀ ਇਕੱਲੇ ਕੰਨ ਹੀ ਗੁਲਾਬੀ ਨੇ, ਸਾਰੀ ਚਮੜੀ ਦੇ ਵਿੱਚ ਗੁਲਾਬੀ ਹੈਗਾ ਰੰਗ। ਵਧੀਆ ਬੱਚਾ, ਜੇ ਕਿਸੇ ਨੇ ਪਾਲਣਾ ਲਿਜਾ ਸਕਦੇ ਹੋ ਲਿਆਕਤ ਅਲੀ ਕੋਲੋਂ।
ਹੂੰ
ਬਾਕੀ ਹੋਰ ਹਰ ਤਰ੍ਹਾਂ ਦਾ ਮਾਲ ਤੁਸੀਂ ਲਿਜਾ ਸਕਦੇ ਹੋ, ਦੇਖ ਸਕਦੇ ਹੋ। ਪਲੂਣ ਪੱਠਾਂ ਖੜੀਆਂ, ਲੋਹੇ ਕਲਰ ਦੇ ਵਿੱਚ ਆ ਪੱਠ ਪਲੂਣ ਸੂਣ ਵਾਲੀ ਆ।
ਹੂੰ
ਕੰਨਾਂ ਕੁੰਨਾਂ ਦੀ ਵਧੀਆ ਸੁਨੱਖੀ ਆ, ਸਿੰਗ ਵੀ ਪੂਰੇ ਵਧੀਆ ਨੇ। ਕੀ ਮੰਗਦੇ ਹੋ ਜੀ ਇਹਦਾ? 25,000 ਰੁਪਇਆ ਮੁੱਲ ਕਰਦੇ ਆ ਜੀ ਮਾਲਕ ਇਹਦਾ।
ਸਹੀ ਆ। ਆ ਭੇਡੂ ਵੀ ਆਏ ਨੇ ਬਾਈ, ਭੇਡੂ ਬਹੁਤ ਵੱਡੇ ਵੱਡੇ ਆਉਣੇ ਸ਼ੁਰੂ ਹੋ ਗਏ, ਜਿਉਂ ਜਿਉਂ ਕੁਰਬਾਨੀ ਨੇੜੇ ਆ ਗਈ ਮੈਨੂੰ ਲੱਗਦਾ ਭੇਡੂ ਭੇਡਾਂ ਪਹਿਲੀ ਚੱਲ ਪਾਉਂਦੀਆਂ ਨੇਗੀਆਂ ਨਾ।
ਹਾਂਜੀ ਹਾਂ, ਭੇਡੂ ਬਹੁਤ ਆਏ ਹੋਏ ਜੀ ਅੱਜ। ਹਾਂਜੀ ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ ਜੀ ਬੱਕਰੀਆਂ। ਆਹ ਵੀ ਚੰਗੀ ਬੱਕਰੀ ਖੜੀ ਆ, ਸੋਹਣੀ ਆ ਬੱਕਰੀ। ਠੰਡ ਕਰਕੇ ਪਸ਼ੂ ਥੋੜ੍ਹੇ ਜਿਹੇ ਇਕੱਠੇ ਹੋਏ ਖੜੇ ਨੇ।
ਹੂੰ
ਆਹ ਮੁੰਡਾ ਜੀ ਫੌਜੀ, ਆ ਜਾ ਵੀ ਲਿਆ ਮੁੰਡਿਆ। ਇਹ ਤਾਂ ਖੇਸ ਹੀ ਬੜਾ ਭਾਰਾ ਲਈ ਫਿਰਦਾ ਫੌਜੀ ਆ ਮੁੰਡਾ ਤੇਰਾ ਹੈ। ਆ ਹੱਡੀਆਂ ਮੇਰੇ ਨਾਲ ਵੀ ਇਹਦੀਆਂ ਤਾਂ ਜ਼ਿਆਦਾ ਚਮਕਦੀਆਂ। ਇਹਨੂੰ ਖਿਲਾਇਆ ਪਲਾਇਆ ਕੁਛ।
ਹੈਂ, ਖਲਾਉਂਦਾ ਨਹੀਂ ਤੇਰਾ ਡੈਡੀ ਕੋ ਤੈਨੂੰ? ਫੇਰ ਯਾਰ ਮੋਟਾ ਮੋਟੇ ਹੋਵੇ ਮੁੰਡੇ ਤਾਂ ਏਡੇ ਏਡੇ ਹੁਣ ਅੱਜ ਕੱਲ੍ਹ ਤਾਂ ਜਿੰਮਾਂ ਜੁੰਮਾਂ ਜਾਂਦੇ ਆ, ਤੈਨੂੰ ਬੱਕਰੀਆਂ 'ਚ ਹੀ ਰੱਖਦਾ ਲੱਗਦਾ
ਜਾਂਦਾ ਨਹੀਂ ਇਹ।
ਇਹਨੂੰ ਚਾਰ ਪਾ ਕੇ ਦੇ ਬਈ।
ਮੈਨੂੰ।
ਖਾਵੇ ਜਿੰਨਾ ਮਰਜ਼ੀ,
ਹੋਰ ਕੀ ਮੁੱਲ ਕਰਦਾ ਇਹਦਾ?
ਅੱਛਾ
ਖੁੱਲੀ ਆਫਰ ਆ, ਜੋ ਮਰਜ਼ੀ ਖਾਵੇ।
30,000 ਰੁਪਇਆ।
ਲੈ, ਇਹ ਨਹੀਂ ਖਾਂਦਾ ਹੈ। ਆਫਰ ਹੈਗੀ ਹੈਗੀ।
6 ਦੰਦ ਹੋਈ ਆ ਜੀ।
ਪੱਠ ਚੰਗੀ ਆ ਜੀ, ਥੋੜ੍ਹੀ ਜਿਹੀ ਹਾਈਟ ਪੱਖੋਂ ਚਲੀ ਗਈ ਆ, ਹਾਈਟ ਜ਼ਰੂਰ ਘੱਟ ਆ ਪੱਠ ਦੀ।
ਹੂੰ
ਨਸਲ ਕੰਨ ਮੇਰਾ ਖਿਆਲ ਆ ਵੀ ਬਹੁਤ ਘੱਟ ਮਿਲਦੇ ਆ ਇਹੋ ਜਿਹੇ ਕੰਨ ਚੌੜੇ।
ਹੂੰ
ਦੇਖ ਸਕਦੇ ਹੋ ਤਰਸੇਮ ਸਿੰਘ ਜੀ, ਮੇਰਾ ਖਿਆਲ ਆ ਵੀ 8 ਇੰਚ ਚੌੜੇ ਹੋਣਗੇ ਕੰਨ।
ਕੰਨ ਦੀ ਚੌੜਾਈ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਚੌੜਾਈ ਆ ਤੇ ਲੰਬਾਈ ਵੀ ਬਹੁਤ ਆ ਕੰਨ ਦੀ।
ਲੰਬਾ ਕੰਨ ਮਿਲ ਜਾਂਦਾ ਪਰ ਚੌੜਾ ਨਹੀਂ ਮਿਲਦਾ ਹੁੰਦਾ ਜੀ।
ਹੈਗੇ ਆ ਜੀ 18-19 ਇੰਚ ਲੰਬੇ ਕੰਨ ਆ, ਬੋਕਾਂ ਜਿਹੜੇ ਜਿਹੜੇ ਕੰਨ ਨੇ ਪੱਠ ਦੇ।
ਸਹੀ ਗੱਲ ਆ। ਆਜੋ ਬਾਈ, ਯਾਨੀ ਕਿ ਕਾਫੀ ਕੁਛ ਆਇਆ ਅੱਜ ਤਾਂ।
ਹਾਂਜੀ, ਬੱਕਰੇ ਖੜੇ ਨੇ ਆ ਸਾਰੇ,
ਇੰਨੀ ਠੰਡ ਹੋਣ ਦੇ ਬਾਵਜੂਦ ਵੀ ਮਾਲ ਕਾਫੀ ਜ਼ਿਆਦਾ ਹੈਗਾ ਗਾ।
ਜਿਵੇਂ ਹੁਣ ਲੋਹੜੀ ਕਰਕੇ ਬੱਕਰਿਆਂ ਦੀ ਗਾਹਕੀ ਆ ਜੀ, ਬੱਕਰੇ ਚੱਲ ਰਹੇ ਨੇ।
ਹੂੰ ਹੂੰ
ਤੇ ਆ ਬੀਬੀਆਂ ਆਈਆਂ ਬੱਕਰੀ ਲੈ ਕੇ, ਇਹ ਵੀ ਦੇਖ ਲੈਂਦੇ ਆਪਾਂ, ਦਿਖਾ ਦਿੰਦੇ ਆ। ਕਿਹੜੀ ਜਗ੍ਹਾ ਤੋਂ ਆਏ ਹੋ ਭਾਈ? ਹੈ ਬਸ਼ਰਾਮਾ।
ਬਸਰਾਵਾਂ।
ਕੀ ਮੰਗਦੇ ਹੋ ਬੱਕਰੀ ਦਾ? 25,000। ਇਹ ਬਸਰਾਮਾ ਤੋਂ ਆਇਆ ਜੀ, ਲੋਹਾ
ਬੱਚਾ ਵੀ ਨਾਲ ਆ? ਬੱਚਾ ਅੱਡਾ ਹੈ।
ਬੱਚਾ ਲੱਗਾ ਜੀ, ਇਹ ਗੱਭਣ ਸੂਣ ਵਾਲੀ ਆ।
ਆਹ ਵੀ ਦੇਖੋ, ਮੰਡੀ ਦੇ ਗੱਡੀ ਦੇ ਉੱਤੇ ਪਿੰਜਰਾ ਬੰਨ ਰੱਖਿਆ, ਵਿੱਚ ਬੋਕ ਬਿਠਾਈ ਹੁੰਦੇ ਨੇਗੇ।
ਆਹ ਦੇਖੋ ਜੀ, ਵਿੱਚ ਬੋਕ ਬੈਠਾ ਇੱਕ, ਨਾਲ ਬੱਕਰੀ ਆ ਇੱਕ ਵਿੱਚੇ ਹੀ।
ਐਗਾ ਮਲੋਟ ਹੈਗਾ।
ਆਹ ਦੇਖੋ ਨਾ, ਬੱਕਰੀ ਸੂਣ ਨੂੰ ਤਿਆਰ ਆ ਜੀ ਇਹ।
ਇਹ ਬੱਕਰੀ ਸੂਣ ਦੇ ਨੇੜੇ ਆ, ਤਾਂ ਹੀ ਸੁਸਤੀ ਜਿਹੀ ਖੜੀ ਹੈ ਜੀ।
ਨਾ ਜੀ ਸੂਊਗੀ ਹੁਣ ਬੱਕਰੀ, ਜਾਲਾ ਮਾਰਨ ਲੱਗ ਗਈ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਮੀਢੇ ਜੀ, ਪੂਰੇ ਪਲੇ ਹੋਏ ਮੀਢੇ ਆ ਰਹੇ ਨੇ। ਵਪਾਰੀ ਵੀਰਾਂ ਨੂੰ ਬੇਨਤੀ ਹੈ ਕਿ ਹਰ ਸ਼ਨੀਵਾਰ ਨੂੰ ਇਹ ਮੰਡੀ ਲੱਗਦੀ ਆ, ਪਹੁੰਚਿਆ ਕਰੋ ਜ਼ਰੂਰ ਵੱਧ ਤੋਂ ਵੱਧ।
ਮੀਡੇ ਵੀ ਅਕਸਰ ਕਿੰਨੇ ਕੁ ਵਿਕਦੇ ਆ ਜੀ ਮੰਡੀ ਤੇ ਇੱਥੇ?
ਮੀਢੇ ਕਾਫੀ ਵਿਕਦੇ ਆ ਜੀ, ਜੇ ਮੀਢਾ ਜਮਨਾਪੁਰੀ ਪਿਓਰ ਹੋਵੇ ਤਾਂ ਬਹੁਤ ਵਿਕਦੇ ਆ ਜੀ, ਇਹ ਥੋੜ੍ਹਾ ਜਿਹਾ ਮਿਕਸ 'ਚ ਆ ਜਾਂਦਾ ਵਾ। ਤੇ ਮੀਢਾ ਊਂ ਪਲਿਆ ਹੋਇਆ ਬਹੁਤ, ਵਜਨ ਆ ਪੂਰਾ ਫੁੱਲ ਵਜਨ ਆ ਜੀ ਕੁਰਬਾਨੀ ਵਾਲੇ ਵਾਸਤੇ।
ਵਜਨਦਾਰ ਬਹੁਤ ਹੈ।
ਆਹ ਬੱਕਰੀ ਤੁਸੀਂ ਦੇਖ ਸਕਦੇ ਹੋ, 37-38 ਇੰਚ ਹਾਈਟ ਦੀ ਬੱਕਰੀ ਆ, ਸੋਹਣੀ ਆ ਬੱਕਰੀ, ਕੱਦ ਕਾਠ ਪੂਰਾ ਉੱਚਾ। ਸਾਰੀਆਂ ਹੀ ਤਕਰੀਬਨ ਗੱਭਣਾਂ ਨੇ ਬੱਕਰੀਆਂ, ਵੱਡੀਆਂ ਨੇ।
ਸਹੀ ਗੱਲ ਹੈ ਜੀ। ਲੈ ਇੱਧਰਲੇ ਬੰਨੇ ਆ ਜਾਓ।
ਆਹ ਦੇਖੋ ਜੀ ਸਾਡੇ ਮੱਖਣ ਸਿੰਘ ਜੀ, ਬਹੁਤ ਵਧੀਆ ਜੀ। ਬੱਕਰਾ ਕਹਿ ਦੰਦ ਆਹ? ਚਾਰ ਦੰਦ ਬੱਚਾ। ਦਾ ਕੀ ਕਰਦੇ ਮੁੱਲ? 75,000 ਰੁਪਇਆ ਮੁੱਲ ਕਰਦੇ ਆ ਤਰਸੇਮ ਸਿੰਘ ਜੀ ਬੱਕਰੇ ਦਾ।
ਮੁੱਲ ਵਾਲਾ ਤਾਂ ਸਿਰੇ ਲਾਤਾ ਮੁੰਡੇ ਨੇ।
ਕਿਹੜਾ ਪਿੰਡ ਆ ਵੀਰੇ ਆਪਣਾ?
ਦੰਦਾਂ ਦਾ ਕਿਵੇਂ ਆ ਬਾਈ?
ਹੈ ਕਿਹੜਾ ਪਿੰਡ ਆ ਤੇਰਾ?
ਦੰਦਾਂ ਦਾ
ਬੋਚਕਰ। ਠੀਕ ਆ।
75,000।
ਆ ਜਾ ਮੱਖਣ, ਗੇੜਾ ਕਢਾ ਦਈਏ ਥੋੜਾ ਜਿਹਾ ਤਰਸੇਮ ਸਿੰਘ ਨਾਲ, ਦਿਖਾ ਦਈਏ ਮੰਡੀ ਬਾਹਰਲੇ ਲੋਕਾਂ ਨੂੰ, ਗਾਂਹ ਨੂੰ ਆਇਆ ਕਰਨਗੇ।
ਲੈ ਵੀ ਮੰਡੀ ਦਿਖਾ ਰਹੇ ਤੁਹਾਨੂੰ ਬਾਈ। ਆਹ ਬੱਕਰੇ ਬਾਰੇ ਪੁੱਛੇ ਮੜਾ ਇੱਧਰ ਜੀ।
ਇਹ ਆਪਣੇ ਪਿੰਡੋਂ ਹੀ ਆ ਜੀ, ਮੁੱਲਾਪੁਰ ਤੋਂ ਹੀ ਆ ਬੱਕਰਾ ਇਹ।
ਲੈ ਵੀ ਬਾਬਾ ਜੀ ਦੀ ਮਦਦ ਲੈ ਰਹੇ ਆਪਾਂ।
ਇੱਧਰ ਨੂੰ ਘੁਮਾ ਬਈ ਗੋਲੂ ਇਹਨੂੰ। ਇਹ ਮੁੱਲਾਪੁਰ ਤੋਂ ਹੀ ਆ ਜੀ ਬੱਕਰਾ, ਚੰਗੀ ਨਸਲ ਦਾ ਵਾ।
ਹਾਂ।
ਤੇ ਇਹ ਵੀਰ ਆ ਸਾਡਾ ਜਿਹੜਾ, ਇਹ ਬਾਹਰ ਗਿਆ ਹੋਇਆ ਸੀਗਾ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਅਣਜਾਣ ਹੋਣ, ਚਾਹੇ ਭਰਾ ਹੋਣ, ਚਾਹੇ ਕੋਈ ਪਾਲੀ ਹੋਵੇ, ਉਹ ਚੀਜ਼ ਓਨੀ ਨਹੀਂ ਸੰਭਾਲ ਸਕਦੇ ਜਿੰਨੀ ਮਾਲਕ ਨੇ ਸੰਭਾਲਣੀ ਆ।
ਹੂੰ।
ਇਹ ਬੱਕਰਾ ਨਜ਼ੀਰ ਖਾਨ ਵੀ ਲੈਂਦਾ ਸੀ, ਇਹ ਤੇ 45,000 ਰੁਪਇਆ ਨਜ਼ੀਰ ਖਾਨ ਨੇ ਲਾਇਆ ਸੀ।
ਅੱਛਾ ਜੀ।
ਤੇ ਇਹ ਉਦੋਂ ਮੇਰੇ ਖਿਆਲ 1.5 ਲੱਖ ਮੰਗਦੇ ਸੀਗੇ। ਹੁਣ ਅੱਜ ਕੀ ਮੁੱਲ ਕਰਦੇ ਹੋ? ਅੱਜ ਲੱਖ ਰੁਪਇਆ ਮੁੱਲ ਕਰਦੇ ਆ ਜੀ। ਕੁਛ ਲੱਗਿਆ ਅੱਜ? ਅੱਜ ਹਾਂਜੀ,
ਅੱਜ ਪਾਲ ਕੇ ਵੀ ਲੱਖ ਕਰ ਰਹੇ ਨੇ। ਅੱਜ ਪਾਲ ਕੇ ਵੀ ਲੱਖ ਕਰ ਰਹੇ ਨੇ ਖਾਸਾ ਟਾਈਮ।
ਬੱਚਾ ਬਹੁਤ ਸੋਹਣਾ, ਛੋਟਾ ਹੁੰਦਾ ਇਹਨਾਂ ਨੇ ਪਾਲਿਆ ਹੋਇਆ।
ਅੱਛਾ ਜੀ।
ਤੇ ਹੈਗੀਆਂ ਕਾਫੀ ਬੱਕਰੀਆਂ ਇਹਨਾਂ ਕੋਲੇ ਵੀ, ਚੰਗੀਆਂ ਨੇ ਬੱਕਰੀਆਂ, ਵਧੀਆ ਨੇ।
ਹੂੰ।
ਤੇ ਇਹਨਾਂ ਦਾ ਬੱਚਾ ਵੀ ਇੱਥੇ ਆਇਆ ਸੀਗਾ, 6ਵੇਂ ਨੰਬਰ ਤੇ ਆਈ, ਛੋਟਾ ਬੱਚਾ ਇਹਨਾਂ ਦਾ ਨਿੱਕਾ ਜਿਹਾ, ਇਹ ਇਸੇ ਬੱਕਰੇ ਦਾ ਹੀ ਬੱਚਾ ਸੀਗਾ।
ਅੱਛਾ। ਹੂੰ।
ਤੇ ਸੋਹਣੇ ਬੱਚੇ ਕੱਢਦਾ ਬੱਕਰਾ। ਜੇ ਕਿਸੇ ਨੇ ਆਪਦੇ ਫਾਰਮ ਵਾਸਤੇ ਲਿਜਾਣਾ, ਕੋਈ ਗੱਲ ਨਹੀਂ, ਆਪਾਂ ਇਹਨਾਂ ਦਾ ਸੌਦਾ ਕਰਵਾ ਦਿਆਂਗੇ। ਮੁੱਲਾਪੁਰ ਦੇ ਵਿੱਚ ਹੀ ਖੜਾ ਬੱਕਰਾ ਇਹ, ਜਿਸ ਕਿਸੇ ਨੇ ਵੀ ਲੈਣਾ ਹੋਵੇ। ਇਹ 8 ਦੰਦ ਹੋ ਗਿਆ ਇਹ, ਚਲੋ 6 ਦੰਦ ਆ ਜੀ, ਯਾਨੀ 8 ਹੋ ਗਿਆ ਵਾ। ਤੇ ਬੱਚਾ ਵਧੀਆ ਵਾ, ਬੱਚੇ ਜੇ ਕਿਸੇ ਨੇ ਬੱਚੇ ਬਣਾਉਣੇ ਆ।
ਸਹੀ ਹੈ।